ਸਤਿਗੁਰੂ ਕਹਿੰਦੇ, ਆਪੋ ਆਪਣੇ ਦਸਤਖਤ ਕਰੀ ਜਾਓ ਤੇ ਕਿਲ੍ਹੇ ਵਿੱਚੋਂ ਬਾਹਰ ਨਿਕਲੀ ਜਾਓ। ਤੰਗੀ ਪਿਆਰਿਓ ਹੋਰ ਵਧ ਗਈ। ਤੰਗੀ ਜਦੋਂ ਹੋਰ ਵਧ ਗਈ, ਸਿੰਘ ਵੀ ਵਾਰ-ਵਾਰ ਕਹੀ ਗਏ, ਮਾਤਾ ਜੀ ਵੀ ਕਹੀ ਗਏ, ਤੇ ਗੁਰੂ ਪਾਤਸ਼ਾਹ ਜੀ ਅੱਜ ਦੀ 6 ਪੋਹ ਦੀ ਰਾਤ ਮਨ ਵਿੱਚ ਵਿਚਾਰ ਲਿਆ ਵੀ ਕਿਲ੍ਹਾ ਰਾਤ ਨੂੰ ਛੱਡੀਏ ਕਿ ਦਿਨੇ ਛੱਡੀਏ। ਜੇ ਰਾਤ ਨੂੰ ਕਿਲ੍ਹਾ ਛੱਡੀਏ ਤੇ ਆਹ ਗੱਲ ਹੁੰਦੀ, ਦਿਨੇ ਕਿਲ੍ਹਾ ਛੱਡੀਏ ਤੇ ਆਹ ਗੱਲ ਹੁੰਦੀ। ਅੱਧੀ ਰਾਤ ਦੇ ਵੇਲੇ ਸਤਿਗੁਰੂ ਜੀ ਨੇ ਭਾਈ ਦਇਆ ਸਿੰਘ ਨੂੰ ਆਵਾਜ਼ ਮਾਰੀ, ਦਇਆ ਸਿੰਘ ਜੀ, ਤੁਸੀਂ ਵੀ ਕਹਿੰਦੇ ਹੋ ਕਿਲ੍ਹਾ ਛੱਡ ਚੱਲੀਏ, ਮਾਤਾ ਜੀ ਵੀ ਕਹਿੰਦੇ ਆ ਕਿਲ੍ਹਾ ਛੱਡ ਚੱਲੀਏ। ਇਉਂ ਕਰੋ, ਆਪ ਵੀ ਉੱਠੋ, ਤਿਆਰੀ ਕਰੋ, ਮਾਤਾ ਜੀ ਨੂੰ ਜਾ ਕੇ ਜਗਾਓ, ਆਖੋ ਕਿ ਸਾਹਿਬਜ਼ਾਦਿਆਂ ਨੂੰ ਉਠਾਵੇ, ਤਿਆਰ ਕਰੇ, ਆਪਾਂ ਅੱਜ ਹੀ ਕਿਲ੍ਹੇ ਚੋਂ ਚਲੇ ਜਾਣਾ। ਰਾਤ ਦਾ ਵੇਲਾ ਹੈ, ਆਹੀ ਅੱਜ ਦੀ 6 ਪੋਹ ਦੀ ਰਾਤ, ਅੱਧੀ ਰਾਤ ਦੇ ਵੇਲੇ ਪੁੱਤਰਾਂ ਵਾਲਿਓ, ਮਾਂ ਮਾਤਾ ਗੁਜਰੀ ਸਾਹਿਬ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਹਲੂਣ ਕੇ ਜਗਾ ਲਿਆ। ਕਹਿੰਦੀ ਹੈ, ਮੇਰੇ ਲਾਲ ਉੱਠੋ ਪੁੱਤ, ਅੱਜ ਆਪਾਂ ਆਨੰਦਗੜ੍ਹ ਨੂੰ, ਅਨੰਦਪੁਰ ਨੂੰ ਛੱਡ ਕੇ ਚਲੇ ਜਾਣਾ। ਬੱਚੇ ਦਾ ਪੈਰ ਵੀ ਰਜਾਈ ਚੋਂ ਬਾਹਰ ਰਹਿ ਜੇ ਨਾ ਪਿਆਰਿਓ, ਮਾਂ ਨੂੰ ਤੜਫਣਾ ਲੱਗ ਜਾਂਦਾ। ਜਦੋਂ ਦੋਨਾਂ ਸਾਹਿਬਜ਼ਾਦਿਆਂ ਨੂੰ ਉਠਾਇਆ, ਕੱਚੀ ਨੀਂਦਰੇ ਉੱਠੇ, ਅੱਖਾਂ ਮਲਦੇ ਅੱਬੜ ਵਾਹੇ, ਮਾਂ ਆਪਾਂ ਕਿੱਥੇ ਨੂੰ ਚੱਲਾਂਗੇ? ਹੁਣ ਮਾਂ ਕੀ ਦੱਸਦੀ ਵੀ ਪੁੱਤ ਆਪਾਂ ਕਿੱਥੇ ਚੱਲਾਂਗੇ?
ਵਾਹਿਗੁਰੂ।
ਕਹਿੰਦੀ, ਪੁੱਤ ਆਪਾਂ ਉੱਥੇ ਚੱਲਾਂਗੇ ਜਿੱਥੇ ਆਪਾਂ ਨੂੰ ਅਕਾਲ ਪੁਰਖ ਮਾਲਕ ਪਰਮੇਸ਼ਰ ਲੈ। ਦੋਨਾਂ ਨੂੰ ਤਿਆਰ ਕਰ ਲਿਆ, ਮੂੰਹ ਧੋਤੇ, ਤੇ ਨਾਲੇ ਮਾਂ ਗੁਜਰੀ ਸਾਹਿਬ ਪਰਮੇਸ਼ਰ ਨੂੰ ਕਹਿੰਦੀ ਹੈ, ਰੱਬਾ ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ, ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ,
ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ, ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ।
6 ਪੋਹ ਦੀ ਅੱਧੀ ਰਾਤ ਹੈ, ਪੰਛੀ ਆਪਣਾ ਆਲਣਾ ਨਹੀਂ ਛੱਡਦੇ, ਕਹਿੰਦੀ ਹੈ, ਮਾਲਕਾ, ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ, ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ।
ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ, ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ।
ਚੜ੍ਹਦੀ ਜਵਾਨੀ ਵਿੱਚ ਵਿਧਵਾ ਮੈਂ ਹੋ ਗਈ, ਚੜ੍ਹਦੀ ਜਵਾਨੀ ਵਿੱਚ ਵਿਧਵਾ ਮੈਂ ਹੋ ਗਈ, ਮੇਰੀ ਤਕਦੀਰ ਪਾਸਾ ਵੱਟ ਕੇ
ਖਲੋ ਗਈ।
ਮੇਰੀ ਤਕਦੀਰ ਪਾਸਾ ਵੱਟ ਕੇ
ਖਲੋ ਗਈ।
ਕਿੰਨਾ ਕੁ ਕਲੇਜਾ ਮੇਰਾ, ਕਿੰਨਾ ਕੁ ਕਲੇਜਾ ਮੇਰਾ ਸੱਲਣਾ ਹੈ ਮਾਲਕਾ, ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ।
ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ, ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ।
ਜੀਤੋ ਨੌਜਵਾਨ ਹੀ ਸੀ, ਉਹਨੂੰ ਪੈ ਗਿਆ ਤੋਰਨਾ। ਜੀਤੋ ਨੌਜਵਾਨ ਹੀ ਸੀ, ਉਹਨੂੰ ਪੈ ਗਿਆ ਤੋਰਨਾ। ਇੱਕ ਓਟ ਆਸਰਾ ਬਗੈਰ ਤੇਰੇ ਹੋਰ ਨਾ, ਇੱਕ ਓਟ ਆਸਰਾ ਬਗੈਰ ਤੇਰੇ ਹੋਰ ਨਾ। ਦੁਖੀਆਂ ਦਾ ਪਾਸਾ ਤੂੰ ਹੀ, ਦੁਖੀਆਂ ਦਾ ਪਾਸਾ ਤੂੰ ਹੀ ਥੱਲਣਾ ਹੈ ਮਾਲਕਾ, ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ, ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ।
ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ, ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ।
6 ਪੋਹ ਦੀ ਅੱਧੀ ਰਾਤ ਸਾਹਿਬਜ਼ਾਦਿਆਂ ਨੂੰ ਜਗਾ ਲਿਆ, ਕੱਚੀ ਨੀਂਦਰੇ ਉਠਾ ਲਿਆ, ਨਾਲੇ ਲੋਹੜੀ ਦਾ ਸਮਾਨ ਜਿਹੜਾ ਨਾਲ ਕੁਝ ਲੈ ਕੇ ਜਾਣਾ ਤੇ ਨਾਲੇ ਰੱਬ ਨੂੰ ਕਹਿੰਦੀ ਹੈ, ਮਾਲਕਾ, ਸਮੇਂ ਦੇ ਹਾਲਾਤਾਂ ਤੇ ਵੇਲੇ ਨੂੰ ਵਿਚਾਰ ਕੇ ਛੱਡ ਜਾਣਾ ਕਿਲਿਆਂ ਨੂੰ ਦਿਲਾਂ ਚੋਂ ਵਿਸਾਰ ਕੇ, ਛੱਡ ਜਾਣਾ ਕਿਲਿਆਂ ਨੂੰ ਦਿਲਾਂ ਚੋਂ
ਵਿਸਾਰ ਕੇ।
ਖੌਰੇ ਕਿਹੜੇ ਪਾਸੇ ਸਾਨੂੰ, ਖੌਰੇ ਕਿਹੜੇ ਪਾਸੇ ਘੱਲਣਾ ਹੈ ਮਾਲਕਾ, ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ, ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ।
ਸਾਨੂੰ ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ, ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ।
ਕੱਚੀ ਨੀਂਦੇ ਪੋਤਿਆਂ ਨੂੰ ਜਗਾਉਣਾ ਪੈ ਗਿਆ, ਕੱਚੀ ਨੀਂਦੇ ਪੋਤਿਆਂ ਨੂੰ ਹੈ ਜਗਾਉਣਾ ਪੈ ਗਿਆ। ਠੰਡ ਨਾਲ ਠਰਦਿਆਂ ਨੂੰ ਚਾਲਾ ਪਾਉਣਾ ਪੈ ਗਿਆ, ਠੰਡ ਨਾਲ ਠਰਦਿਆਂ ਨੂੰ ਚਾਲਾ ਪਾਉਣਾ ਪੈ ਗਿਆ। ਤੇਰੀ ਹੀ ਰਜ਼ਾ ਦੇ ਵਿੱਚ, ਤੇਰੀ ਹੀ ਰਜ਼ਾ ਦੇ ਵਿੱਚ ਚੱਲਣਾ ਹੈ ਮਾਲਕਾ, ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ।
ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ, ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ।
ਰਸੂਲਪੁਰੀ ਬਿੱਲਾ ਕੁਲਬੰਤ ਸਾਰੇ ਝੱਲਣੇ, ਔਕੜਾਂ ਮੁਸੀਬਤਾਂ ਦੇ ਰਾਹ ਅਸੀਂ ਮੱਲਣੇ, ਔਕੜਾਂ ਮੁਸੀਬਤਾਂ ਦੇ ਰਾਹ ਅਸੀਂ ਮੱਲਣੇ। ਭਾਂਬੜ ਗਮਾਂ ਦਾ ਕਿੰਨਾ, ਭਾਂਬੜ
ਗਮਾਂ ਦਾ ਕਿੰਨਾ
ਬਲਣਾ ਹੈ ਮਾਲਕਾ, ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ।
ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ, ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ।
ਚੜ੍ਹਦੀ ਜਵਾਨੀ ਵਿੱਚ ਵਿਧਵਾ ਮੈਂ ਹੋ ਗਈ, ਮੇਰੀ ਤਕਦੀਰ ਪਾਸਾ ਵੱਟ ਕੇ
ਖਲੋ ਗਈ।
ਕਿੰਨਾ ਕੁ ਕਲੇਜਾ ਮੇਰਾ ਸੱਲਣਾ ਹੈ ਮਾਲਕਾ, ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ, ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ।
ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ, ਕਿੰਨਾ ਕੁ ਅਜੇ ਮੈਂ ਦੁੱਖ ਝੱਲਣਾ ਹੈ ਮਾਲਕਾ।